ਦੁਨੀਆ ਭਰ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ Awaaz E Khalaq ਦੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਇਸ ਵੇਲੇ ਬਲਵੰਤ ਸਿੰਘ ਰਾਜੋਆਣਾ, ਜਿਹੜੇ ਕਿ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਵਿੱਚ ਜੇਲ੍ਹ ਵਿੱਚ ਬੰਦ ਨੇ, ਅਠਾਈ ਵਰ੍ਹਿਆਂ ਦੀ ਲੰਮੀ ਜੇਲ੍ਹ ਉਹਨਾਂ ਨੂੰ ਹੋ ਚੁੱਕੀ ਹੈ, ਨਿਕਲ ਚੁੱਕੀ ਹੈ ਜੇਲ੍ਹ ਦੇ ਵਿੱਚ ਲੰਮਾ ਸਮਾਂ। ਇਸ ਵੇਲੇ ਪੰਥਕ ਰਾਜਨੀਤੀ ਵਿੱਚ ਸਭ ਤੋਂ ਵੱਧ ਚਰਚਾ ਜੇ ਕਿਸੇ ਦੀ ਹੋ ਰਹੀ ਹੈ, ਉਹ ਬਲਵੰਤ ਸਿੰਘ ਰਾਜੋਆਣਾ ਦੀ ਹੈ। ਲੰਘੇ ਦਿਨੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਅਤੇ ਹੋਰ ਸਿੰਘ ਸਾਹਿਬਾਨ ਨੇ ਪਟਿਆਲਾ ਜੇਲ੍ਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ। ਮੁਲਾਕਾਤ ਕੀ ਸੀ, ਮੁਲਾਕਾਤ ਦਾ ਏਜੰਡਾ ਕੀ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਹਿੰਦੇ ਨੇ ਕਿ ਮੁਲਾਕਾਤ ਰਸਮੀ ਸੀ, ਗੈਰ ਰਸਮੀ ਸੀ, ਪੰਥਕ ਤੌਰ ਤੇ ਸੀ, ਪਰਿਵਾਰਕ ਸੀ, ਉਹਨਾਂ ਦੀ ਖਬਰਸਾਰ ਲੈਣ ਵਾਸਤੇ ਸੀ। ਪਰੰਤੂ ਮੁਲਾਕਾਤ ਦੇ ਵੱਖ-ਵੱਖ ਅਰਥ ਕੱਢੇ ਜਾ ਰਹੇ ਨੇ ਕਿ ਸੱਚਮੁੱਚ ਬਲਵੰਤ ਸਿੰਘ ਰਾਜੋਆਣਾ ਨੂੰ ਪੰਥਕ ਰਾਜਨੀਤੀ ਦਾ ਆਧਾਰ ਬਣਾਇਆ ਜਾ ਸਕਦਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਿਰ ਤੇ ਹੋਣ, ਜਦੋਂ ਜਦੋਂ ਚੋਣਾਂ ਬਹੁਤ ਤਿਆਰੀ ਨਾਲ ਬਣ ਬਣਾਈਆਂ ਜਾ ਰਹੀਆਂ ਨੇ ਵੋਟਾਂ, ਉਸ ਵੇਲੇ ਬਲਵੰਤ ਸਿੰਘ ਰਾਜੋਆਣਾ, ਜਿਹੜੇ ਕਿ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਵਿੱਚ ਜੇਲ੍ਹ ਵਿੱਚ ਬੰਦ ਨੇ, ਉਹਨਾਂ ਨੂੰ ਪੰਥਕ ਰਾਜਨੀਤੀ ਦਾ ਆਧਾਰ ਕਿਵੇਂ ਬਣਾਇਆ ਜਾ ਸਕਦਾ? ਮੈਨੂੰ ਕੈਨੇਡਾ ਤੋਂ ਸਾਡੇ ਇੱਕ ਵਿਦਵਾਨ ਸੱਜਣ ਦਾ ਫੋਨ ਆਇਆ। ਉਹ ਕਹਿੰਦੇ ਲੱਗਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ ਤੇ ਬਣਾਇਆ ਵੀ ਹੁਣੇ ਜਾ ਸਕਦਾ ਹੈ। ਪਤਾ ਨਹੀਂ ਕਿਉਂ, ਕਹਿੰਦੇ ਮੇਰਾ ਮਨ ਕਹਿੰਦਾ, ਮੇਰਾ ਜਿਹੜਾ ਅੰਦਰਲਾ ਸਿਆਸੀ ਵਿਸ਼ਲੇਸ਼ਣ ਆ ਉਹ ਕਹਿ ਰਿਹਾ। ਐਸਾ ਹੋ ਵੀ ਸਕਦਾ, ਸੋਚਿਆ ਵੀ ਜਾ ਸਕਦਾ ਇਹਨੂੰ, ਪਰ ਕਾਨੂੰਨੀ ਤੌਰ ਤੇ ਇਹ ਵਾਜਬ ਕਿਵੇਂ ਹੋ ਸਕਦਾ ਹੈ? ਜਦੋਂ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਵਿੱਚ ਬੰਦ ਨੇ, ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਰਾਜਨੀਤੀ ਲਗਭਗ ਖੁੱਡੇ ਲੱਗ ਚੁੱਕੀ ਹੈ, ਪੰਥਕ ਰਾਜਨੀਤੀ ਵਿੱਚ ਕੋਈ ਬਹੁਤਾ ਜੇ ਕੋਈ ਮੁੱਦਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਸੂਤ ਬੈਠ ਸਕਦਾ ਹੈ ਤੇ ਉਹਦੇ ਬਾਰੇ ਘੜੀ ਘੜੀ ਵਿਚਾਰ ਕੀਤੀ ਜਾ ਰਹੀ ਹੈ। ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਹੋਰ ਸਿੰਘ ਸਾਹਿਬਾਨ, ਐਡਵੋਕੇਟ ਧਾਮੀ ਸਾਹਿਬ ਜਦੋਂ ਬਲਵੰਤ ਸਿੰਘ ਰਾਜੋਆਣਾ ਨਾਲ ਜੇਲ੍ਹ ਵਿੱਚ ਮੁਲਾਕਾਤ ਕਰਨ ਵਾਸਤੇ ਜਾਂਦੇ ਨੇ ਤੇ ਇਹਨਾਂ ਤੱਥਾਂ ਦੇ, ਇਹਨਾਂ ਮੁਲਾਕਾਤਾਂ ਦੇ, ਇਹਨਾਂ ਰਸਮੀ ਮੁਲਾਕਾਤਾਂ ਦੇ ਅਰਥ ਕੀ ਕੱਢੇ ਜਾ ਸਕਦੇ ਨੇ? ਜਦੋਂ ਸਾਡੇ ਵਿਦਵਾਨ ਸੱਜਣ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ ਤੇ ਇੱਕ ਵਾਰ ਅਸੀਂ ਸੋਚਣ ਲੱਗ ਜਾਂਦੇ ਹਾਂ। ਸੱਚਮੁੱਚ ਜੇ ਚੰਗੇ ਸੱਜਣ ਇਹ ਸੋਚਦੇ ਨੇ ਇਹ ਗੱਲ ਹੋ ਸਕਦੀ ਹੈ, ਤਾਂ ਬਿਲਕੁਲ ਅਸੀਂ ਉਹਦੇ ਬਾਰੇ ਕਾਨੂੰਨੀ ਪੱਖਾਂ ਤੇ ਵਿਚਾਰ ਵਟਾਂਦਰਾ ਕੀਤਾ, ਕਾਨੂੰਨੀ ਮਾਹਰਾਂ ਦੀ ਰਾਏ ਲਈ। ਜਦੋਂ ਅਸੀਂ ਕਾਨੂੰਨੀ ਮਾਹਰਾਂ ਦੀ ਰਾਏ ਲਈ ਤੇ ਉਹਦੇ ਵਿੱਚ ਸਾਹਮਣੇ ਆਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੇਵਲ ਚੁਣਿਆ ਹੋਇਆ ਜਾਂ ਕੋਆਪਟ ਕੀਤਾ ਹੋਇਆ ਮੈਂਬਰ ਆ ਜਿਹੜਾ ਉਹ ਬਣ ਸਕਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਿਛਲੀ ਵਾਰ ਪ੍ਰਧਾਨ, ਪਿਛਲੀ ਵਾਰ ਕੋਆਪਟ ਮੈਂਬਰ ਸਨ ਜਥੇਦਾਰ ਕਿਰਪਾਲ ਸਿੰਘ ਬਡੂੰਗਰ ਸਾਹਿਬ। ਤੇ ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਗੱਲ ਆਉਂਦੀ ਹੈ ਤਾਂ ਇੱਕੋ ਇੱਕ ਪੰਜਾਬ ਚੋਂ ਕੋਆਪਟ ਮੈਂਬਰ ਨੇ, ਉਹ ਨੇ ਸਰਦਾਰ ਕਰਨੈਲ ਸਿੰਘ ਪੰਜੋਲੀ। ਤੇ ਜਦੋਂ ਬਲਵੰਤ ਸਿੰਘ ਰਾਜੋਆਣਾ ਕੋਈ ਸ਼੍ਰੋਮਣੀ ਕਮੇਟੀ ਦੇ ਕੋਆਪਟ ਮੈਂਬਰ ਵੀ ਨਹੀਂ ਤੇ ਚੁਣੇ ਹੋਏ ਮੈਂਬਰ ਵੀ ਨਹੀਂ, ਸਾਨੂੰ ਕੁਝ ਵਿਦਵਾਨ ਸੱਜਣ ਇਹ ਵੀ ਆਂਹਦੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਰੂਲਿੰਗ ਇਹ ਆ, ਜੇ ਕਿਸੇ ਮੈਂਬਰ ਦੀ ਮੌਤ ਹੋ ਜਾਵੇ ਜਾਂ ਵਿਦੇਸ਼ ਚਲਾ ਜਾਵੇ, ਉਹਦਾ ਹਲਕਾ ਖਾਲੀ ਹੋ ਜਾਂਦਾ ਹੈ। ਮੌਤ ਹੋਣ ਤੋਂ ਬਾਅਦ ਵੀ ਹਲਕਾ ਖਾਲੀ ਰਹਿੰਦਾ, ਕੋਈ ਉਪ ਚੋਣ ਹੋਣ ਦਾ ਪ੍ਰਾਵਧਾਨ ਵੀ ਨਹੀਂ ਹੈ, ਹਲਕਾ ਹਮੇਸ਼ਾ ਲਈ ਖਾਲੀ ਰਹਿੰਦਾ ਹੈ। ਇਸ ਕਰਕੇ ਚੁਣਿਆ ਹੋਇਆ ਜਾਂ ਕੋਆਪਟ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣ ਸਕਦਾ ਹੈ ਤੇ ਫਿਰ ਬਲਵੰਤ ਸਿੰਘ ਰਾਜੋਆਣਾ ਦੋਨੋਂ ਗੱਲਾਂ ਵਿੱਚ ਪੂਰੇ ਨਹੀਂ ਉਤਰਦੇ। ਐਸੀ ਗੱਲ ਜੇ ਕੋਈ ਵਿਦਵਾਨ ਕਹਿੰਦਾ ਹੈ ਤਾਂ ਗੱਲ ਨੇੜੇ ਤੇੜੇ ਤਾਂ ਕਿਤੇ ਨਾ ਕਿਤੇ ਢੁੱਕਦੀ ਹੈ, ਜਦੋਂ ਅਸੀਂ ਇਹ ਸੋਚਦੇ ਹਾਂ ਕਿ ਧੜਾ ਧੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ ਨੇ। ਕਿਤੇ ਐਸਾ ਤੇ ਨਹੀਂ ਕਿ ਬਲਵੰਤ ਸਿੰਘ ਰਾਜੋਆਣਾ ਦੀ ਸਹਿਮਤੀ ਨਾਲ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਗਲਾ ਪ੍ਰਧਾਨ ਐਲਾਨ ਕੇ ਉਹਨਾਂ ਨੂੰ ਕਿਸੇ ਹਲਕੇ ਤੋਂ ਚੋਣ ਲੜਾਈ ਜਾਵੇ। ਭਾਈ ਰਾਜੋਆਣਾ ਦਾ ਪਿੰਡ ਹੈ ਜਿਹੜਾ, ਉਹ ਅਹਿਮਦਗੜ੍ਹ ਨੇੜੇ ਰਾਜੋਆਣਾ ਕਲਾਂ ਪਿੰਡ ਹੈ, ਰਾਏਕੋਟ ਦੇ ਨੇੜੇ ਪੈਂਦਾ। ਤੇ ਹੋ ਸਕਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਜਾਂ ਜਿਸ ਤਰ੍ਹਾਂ ਪੰਥਕ ਰਾਜਨੀਤੀ ਸ਼੍ਰੋਮਣੀ ਅਕਾਲੀ ਦਲ ਦੀ ਲੀਹੋਂ ਲੱਥੇ ਡੱਬੇ ਵਾਂਗ ਹੋਈ ਹੋਈ ਆ, ਇਸ ਨੂੰ ਲੀਹ ਤੇ ਚੜ੍ਹਾਉਣ ਵਾਸਤੇ ਹੋ ਸਕਦਾ ਹੈ ਕਿ ਅਜਿਹਾ ਸੋਚਿਆ ਜਾ ਸਕਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਐਸਾ ਕੁਝ ਵੀ ਹੋ ਸਕਦਾ। ਜਦੋਂ ਬਾਹਰ ਦੇਸ਼ ਵਿਦੇਸ਼ ਬੈਠੇ ਸੱਜਣ ਪਿਆਰੇ ਜਦੋਂ ਇਸ ਗੱਲ ਬਾਰੇ ਸੋਚਦੇ ਨੇ ਤਾਂ ਉਹ ਤਾਰ ਕਿਤੇ ਨਾ ਕਿਤੇ ਤਾਂ ਜੁੜਦੀ ਹੈ, ਖਟਕਦੀ ਹੈ ਤਾਰ ਕਿ ਬਲਵੰਤ ਸਿੰਘ ਰਾਜੋਆਣਾ ਤੇ, ਕਿਉਂਕਿ ਜਦੋਂ ਜਦੋਂ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਬਿਆਨ ਆਉਂਦੇ ਨੇ, ਹਮੇਸ਼ਾ ਇਹ ਗੱਲ ਕਹਿੰਦੇ ਨੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਹਾਂ।
ਹਰ ਇਲੈਕਸ਼ਨ ਵਿੱਚ, ਹਰ ਔਖੇ ਸਮੇਂ ਦੇ ਵਿੱਚ ਉਹਨਾਂ ਇਹੀ ਕਿਹਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਹਾਂ। ਤੇ ਉਹਨਾਂ ਦੀ ਭੈਣ ਬੀਬੀ ਕਮਲਜੀਤ ਕੌਰ ਨੂੰ ਸੰਗਰੂਰ ਉਪਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਦਾਨ ਵਿੱਚ ਵੀ ਉਤਾਰਿਆ ਗਿਆ ਸੀ ਤੇ ਲੱਗਦਾ ਇਹ ਸੀ ਕਿ ਬੀਬੀ ਬਹੁਤ ਅੱਛਾ ਮੁਕਾਬਲਾ ਕਰੇਗੀ, ਪਰੰਤੂ ਉਹ ਗੱਲ ਅਲੱਗ ਹੈ ਕਿ ਬੀਬੀ ਰਾਜੋਆਣਾ ਉਸ ਮੁਕਾਬਲੇ ਵਿੱਚ ਨਹੀਂ ਆ ਸਕੇ ਸਨ। ਹੁਣ ਜਦੋਂ ਲੰਘੇ ਸਾਲ ਪੰਜ ਦਸੰਬਰ ਨੂੰ ਜੇਲ੍ਹ ਦੇ ਵਿੱਚ ਪੰਜ ਦਸੰਬਰ ਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੀ ਫਾਂਸੀ ਦੀ ਸਜ਼ਾ ਦੇ ਵਾਸਤੇ, ਉਹਨੂੰ ਬਹਾਲ ਕਰਨ ਵਾਸਤੇ ਜਾਂ ਕੋਈ ਫੈਸਲਾ ਲੈਣ ਵਾਸਤੇ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕਰਦੇ ਨੇ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਸ ਵੇਲੇ ਵੀ ਉਹਨਾਂ ਨਾਲ ਮੁਲਾਕਾਤ ਕਰਦੇ ਨੇ। ਉਹਨੂੰ ਵੀ ਗੈਰ ਰਸਮੀ ਮੁਲਾਕਾਤ ਆਖਿਆ ਜਾਂਦਾ, ਪਰੰਤੂ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਭੁੱਖ ਹੜਤਾਲ ਤੋੜਨ ਵਾਸਤੇ ਪੰਜ ਪਿਆਰਿਆਂ ਦਾ ਆਦੇਸ਼, ਕੜਾਹ ਪ੍ਰਸ਼ਾਦ ਦੀ ਦੇਗ ਤੇ ਜਲ ਲੈ ਕੇ ਗਏ ਸੀ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਪੰਜ ਸਿੰਘਾਂ ਦਾ ਹੁਕਮ ਮੰਨਦਿਆਂ ਉਦੋਂ ਆਪਣੀ ਭੁੱਖ ਹੜਤਾਲ ਸੀ ਜਿਹੜੀ ਖਤਮ ਕੀਤੀ ਸੀ। ਉਦੋਂ ਭਾਈ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਇਕੱਤੀ ਦਸੰਬਰ ਤੱਕ ਦੋ ਹਜ਼ਾਰ ਤੇਈ ਤੱਕ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜੇਲ੍ਹ ਦੀ ਫਾਂਸੀ ਹੈ, ਜਿਹੜੀ ਜੇਲ੍ਹ ਦੇ ਵਿੱਚ ਹੈ, ਜਿਹੜੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ, ਉਹਨੂੰ ਉਮਰ ਕੈਦ ਵਿੱਚ ਤਬਦੀਲ ਹੋਣ ਵਾਸਤੇ ਜਿਹੜਾ ਐਲਾਨ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਆਪਣੇ ਨੋਟੀਫਿਕੇਸ਼ਨ ਵਿੱਚ ਕੁਝ ਬੰਦੀ ਸਿੰਘਾਂ ਦੀ ਰਿਹਾਈ ਕੀ ਬਾਬਤ ਕੀਤਾ ਸੀ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਵਾਸਤੇ ਕੀਤਾ ਸੀ, ਉਹ ਪੂਰੀ ਕੀਤੀ ਜਾਵੇ। ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੱਕ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਅਪੀਲ ਸੀ ਜਿਹੜੀ, ਉਹਦੇ ਉੱਤੇ ਉਹਨਾਂ ਨੇ ਇੱਕ ਅਲਟੀਮੇਟਮ ਦਿੱਤਾ ਸੀ ਕਿ ਨਹੀਂ ਤੇ ਅਸੀਂ ਅਗਲਾ ਕੋਈ ਰਸਤਾ ਜਿਹੜਾ ਉਹ ਐਲਾਨ ਕਰਾਂਗੇ। ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਆਪ ਕਿਤੇ ਵੀ ਅਪੀਲ ਨਹੀਂ ਕੀਤੀ, ਉਹਨਾਂ ਦੀ ਅਪੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਂਦਰ ਸਰਕਾਰ ਕੋਲ ਕੀਤੀ ਸੀ। ਤੇਈ ਅਗਸਤ ਉੱਨੀ ਸੌ ਸਤਾਹਠ ਨੂੰ ਰਾਏਕੋਟ ਨੇੜਲੇ ਪਿੰਡ ਰਾਜੋਆਣਾ ਕਲਾਂ ਵਿੱਚ ਜਨਮੇ ਇਸ ਨੌਜਵਾਨ ਨੂੰ, ਜਿਹੜਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਅਠਾਈ ਵਰ੍ਹਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ, ਸੀਬੀਆਈ ਦੀ ਅਦਾਲਤ ਨੇ ਦੋ ਹਜ਼ਾਰ ਸੱਤ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾਈ ਸੀ ਤੇ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਸੀ। ਇਹ ਐਲਾਨ ਹੋ ਚੁੱਕਿਆ ਸੀ ਕਿ ਇਕੱਤੀ ਮਾਰਚ ਨੂੰ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਦੇ ਦਿੱਤੀ ਜਾਵੇਗੀ। ਪੰਜਾਬ ਭਰ ਵਿੱਚ ਵਿਆਪਕ ਰੋਸ ਵੇਖਣ ਨੂੰ ਮਿਲਿਆ ਸੀ। ਅਕਾਲ ਤਖਤ ਦਾ ਆਦੇਸ਼ ਸੀ ਘਰਾਂ ਦੇ ਉੱਤੇ ਪੀਲੇ ਝੰਡੇ ਲਾਏ ਜਾਣ, ਕੇਸਰੀ ਨਿਸ਼ਾਨ ਲਹਿਰਾਏ ਜਾਣ, ਰੋਸ ਕੀਤਾ ਜਾਵੇ। ਨੌਜਵਾਨ ਘਰਾਂ ਚੋਂ ਨਿਕਲੇ ਕਾਫਲਿਆਂ ਦੇ ਰੂਪ ਵਿੱਚ ਮੋਟਰਸਾਈਕਲਾਂ ਦੇ ਉੱਤੇ। ਪੰਜਾਬ ਰੋਸ ਦੀ ਚਰਮ ਸੀਮਾ ਤੇ ਪੁੱਜਿਆ ਸੀ ਤੇ ਉਸ ਵੇਲੇ ਦੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਜੀ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਸੀ ਜਿਹੜੀ ਉਹ ਅਣਮਿੱਥੇ ਸਮੇਂ ਲਈ ਟਾਲ ਦਿੱਤੀ ਸੀ। ਹੁਣ ਬਹੁਤ ਵਾਰ ਇਸ ਗੱਲ ਦਾ ਚਰਚਾ ਜਿਹੜਾ ਹੁੰਦਾ ਰਿਹਾ, ਜਦੋਂ ਪ੍ਰਧਾਨ ਮੰਤਰੀ ਜੀ ਲੰਘੇ ਦਿਨੀਂ ਜਦੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਵੇਲੇ ਪੰਜਾਬ ਆਏ ਸਨ, ਉਹਨਾਂ ਕਿਹਾ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਬੰਦੀ ਸਿੰਘਾਂ ਦੀ ਰਿਹਾਈ ਤੇ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਵੇਗਾ। ਹੁਣ ਉਹ ਵੇਲਾ ਲੰਘ ਚੁੱਕਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਗਾਤਾਰ ਸੰਘਰਸ਼ ਕਰਕੇ ਦੇਖ ਲਿਆ, ਲਗਾਤਾਰ ਚਿੱਠੀਆਂ, ਅਪੀਲਾਂ, ਦਲੀਲਾਂ, ਬੜਾ ਕੁਝ ਇਸ ਸਿਨੈਰੀਓ ਦੇ ਵਿੱਚ ਵਾਪਰਦਾ, ਪਰੰਤੂ ਐਸਾ ਨਹੀਂ ਹੋ ਸਕਿਆ। ਤੇ ਹੁਣ ਜਦੋਂ ਬਾਰ-ਬਾਰ ਮੁਲਾਕਾਤ ਦੇ ਤੌਰ ਤੇ ਬਾਰ-ਬਾਰ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਉਭਾਰਿਆ ਜਾ ਰਿਹਾ ਹੈ, ਉਹਨਾਂ ਨੂੰ ਇੱਕ ਹੀਰੋ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਹੈ। ਭਾਈ ਬਲਵੰਤ ਸਿੰਘ ਰਾਜੋਆਣਾ ਅਠਾਈ ਵਰ੍ਹਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਅਪੀਲ ਨਹੀਂ ਕੀਤੀ। ਉਹ ਕਹਿੰਦੇ ਨੇ ਮੇਰੀ ਫਾਂਸੀ ਦੀ ਸਜ਼ਾ ਤੇ ਜਲਦ ਫੈਸਲਾ ਕੀਤਾ ਜਾਵੇ। ਉਹ ਫਾਂਸੀ ਦੀ ਸਜ਼ਾ ਭੁਗਤਣ ਨੂੰ ਤਿਆਰ ਨੇ। ਦ੍ਰਿੜਤਾ ਤੇ ਹੌਸਲੇ ਨਾਲ ਉਹ ਹਰ ਗੱਲ ਨੂੰ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਖੜਨ ਦੀ ਗੱਲ ਨੰਗੀ ਚਿੱਟੀ ਸ਼੍ਰੋਮਣੀ ਅਕਾਲੀ ਦਲ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਖੜਨ ਦੀ ਵੀ ਕਰਦੇ ਨੇ। ਤੇ ਇਸ ਵੇਲੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹਨਾਂ ਨਾਲ ਮੁਲਾਕਾਤ ਕਰਦੇ ਨੇ ਤੇ ਇਹਦੇ ਅਰਥ ਕੀ ਕੱਢੇ ਜਾ ਸਕਦੇ ਨੇ? ਕੀ ਸੱਚਮੁੱਚ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਪੰਥਕ ਰਾਜਨੀਤੀ ਵਿੱਚ ਉਭਾਰਿਆ ਜਾ ਸਕਦਾ ਹੈ? ਐਸਾ ਕੀ ਹੋ ਸਕਦਾ ਹੈ? ਇਹਨਾਂ ਗੱਲਾਂ ਤੇ ਕਿਤੇ ਵਿਚਾਰ ਤਾਂ ਨਹੀਂ ਹੋ ਰਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਗਲਾ ਪ੍ਰਧਾਨ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਐਲਾਨ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆ ਜਿਹੜੀ ਉਹ ਲੜੀ ਜਾਵੇ, ਸਮੁੱਚੇ ਤੌਰ ਤੇ ਉਹਨਾਂ ਨੂੰ ਚਿਹਰਾ ਬਣਾ ਕੇ ਚੋਣ ਲੜੀ ਜਾਵੇ, ਕਿਤੇ ਇਹ ਗੱਲ ਤਾਂ ਨਹੀਂ? ਦੂਸਰੀ ਗੱਲ, ਜਦੋਂ ਚੁਣੇ ਹੋਏ ਮੈਂਬਰ ਨਹੀਂ, ਕੋਆਪਟ ਮੈਂਬਰ ਨਹੀਂ ਭਾਈ ਬਲਵੰਤ ਸਿੰਘ ਰਾਜੋਆਣਾ, ਤੇ ਉਹਨਾਂ ਦਾ ਸ਼੍ਰੋਮਣੀ ਕਮੇਟੀ ਦੀ ਮੌਜੂਦਾ ਸਿਸਟਮ ਵਿੱਚ ਚੋਣ ਲੜ ਕੇ ਜਾਂ ਪ੍ਰਧਾਨ ਬਣਨ ਦੇ ਕਿਤੇ ਵੀ ਤਰ੍ਹਾਂ ਜਿਹੜਾ ਉਹਨਾਂ ਦਾ ਇਸ ਵੇਲੇ ਰੁਤਬਾ ਉਹ ਫਿੱਟ ਨਹੀਂ ਬੈਠਦਾ। ਇਸ ਕਰਕੇ ਜਾਂ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਇਸ ਗੱਲ ਤੇ ਵਿਚਾਰ ਕੀਤੀ ਜਾ ਸਕਦੀ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਗਲੇ ਪ੍ਰਧਾਨ ਹੋ ਸਕਦੇ ਨੇ, ਅਗਲੀ ਚੋਣ ਲੜ ਸਕਦੇ ਨੇ, ਉਹਨਾਂ ਨੂੰ ਲੜਾਈ ਜਾ ਸਕਦੀ ਹੈ, ਜਾਂ ਇਹ ਹੋ ਸਕਦਾ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਕਿਸੇ ਹੋਰ ਤਖਤ ਦੇ ਜਥੇਦਾਰ ਵਜੋਂ ਨਿਯੁਕਤ ਕਰ ਦਿੱਤਾ ਜਾਵੇ ਤੇ ਕਾਰਜਕਾਰੀ ਜਥੇਦਾਰ ਉਦੋਂ ਤੱਕ ਕੰਮ ਕਰਦੇ ਰਹਿਣ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਪੰਥਕ ਰਾਜਨੀਤੀ ਵਿੱਚ ਉਭਾਰਨ ਦੇ ਸੰਕੇਤ ਨੇ ਜਿਹੜੇ ਉਹ ਦੇਸ਼ ਵਿਦੇਸ਼ ਤੋਂ ਸਾਹਮਣੇ ਆਉਣੇ, ਉਹਦੇ ਰਿਐਕਸ਼ਨ ਨੇ ਜਿਹੜੇ ਉਹ ਸ਼ੁਰੂ ਹੋਏ ਨੇ। ਤੇ ਜਦੋਂ ਬਲਵੰਤ ਸਿੰਘ ਰਾਜੋਆਣਾ ਦੀ ਚਰਚਾ ਹੁੰਦੀ ਹੈ ਤੇ ਇਹਨਾਂ ਦੋ ਅਹੁਦਿਆਂ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਜਿਹੜਾ ਉਹ ਸਾਹਮਣੇ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਦਾ ਹੈ। ਜਦੋਂ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਦਾ ਸਮਾਂ ਨਿਕਲਿਆ, ਕੋਈ ਗੱਲ ਨਾ ਬਣ ਸਕੀ ਤੇ ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਬਾਰ-ਬਾਰ ਉਭਾਰਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਸਿੱਖ ਕੌਮ ਦੇ ਹੀਰੋ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਤਖਤ ਸਾਹਿਬਾਨ ਦੇ ਜਥੇਦਾਰ ਭਾਵੇਂ ਸਿੱਧੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਹਾਲ ਦੀ ਘੜੀ ਇਸ ਗੱਲ ਲਈ ਨਿੱਤਰ ਕੇ ਸਾਹਮਣੇ ਆ ਰਹੇ, ਪਰੰਤੂ ਭਾਈ ਬਲਵੰਤ ਸਿੰਘ ਰਾਜੋਆਣਾ ਜੇ ਕੋਈ ਚਰਚਾ ਦੇ ਵਿੱਚ ਪੰਥਕ ਸ਼ਖਸੀਅਤ ਇਸ ਵੇਲੇ ਨਿਰਵਿਵਾਦਿਤ ਪੰਥਕ ਸ਼ਖਸੀਅਤ ਜੇ ਕੋਈ ਇਸ ਵੇਲੇ ਸਭ ਤੋਂ ਵੱਧ ਚਰਚਾ ਵਿੱਚ ਹੈ ਤੇ ਉਹ ਭਾਈ ਬਲਵੰਤ ਸਿੰਘ ਰਾਜੋਆਣਾ ਨੇ। ਕੀ ਹੋਵੇਗਾ ਉਹਨਾਂ ਨੂੰ ਕਿਸ ਅਹੁਦੇ ਲਈ ਦੇਖਿਆ ਜਾ ਸਕਦਾ ਹੈ? ਉਹਨਾਂ ਦੀ ਜੇਲ੍ਹ ਦੀ ਸਜ਼ਾ ਦਾ ਕੀ ਹੋਵੇਗਾ? ਉਹਨਾਂ ਦੀ ਫਾਂਸੀ ਦਾ ਸਜ਼ਾ ਦਾ ਕੀ ਹੋਵੇਗਾ? ਇਹਦੇ ਲਈ ਕੀ ਸੰਘਰਸ਼ ਅੱਗੇ ਸ਼ੁਰੂ ਹੋ ਸਕਦਾ? ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਰੇ ਨਾਲ ਇਹ ਸਾਰਾ ਬਿਰਤਾਂਤ ਸਾਹਮਣੇ ਲਿਆਵਾਂਗੇ। ਉਦੋਂ ਤੱਕ ਤੁਸੀਂ ਵੇਖਦੇ ਰਹੋ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।